ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਮਾਮਲੇ ਦੇ ਵਿੱਚ ਹੁਣ ਇੱਕ ਹੋਰ ਕਮੇਟੀ ਬਣੀ ਹੈ। ਇਸ ਤੋਂ ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਪਈ, ਜਿਸ ਦੇ ਆਧਾਰ ਦੇ ਉੱਤੇ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਗਈ ਤੇ ਤਾਂ ਜਾ ਕੇ ਪਤਾ ਲੱਗਿਆ ਕਿ ਉਹ ਇੰਟਰਵਿਊ ਹੋਏ ਕਿੱਥੇ ਸਨ। ਦੋ ਬੈਕ ਟੂ ਬੈਕ ਇੰਟਰਵਿਊ ਇੱਕ ਨਿੱਜੀ ਚੈਨਲ ਤੇ ਪ੍ਰਸਾਰਿਤ ਹੁੰਦੇ ਨੇ, ਪਰ ਪਹਿਲਾਂ ਤਾਂ ਪੰਜਾਬ ਪੁਲਿਸ ਦੇ ਮੁਖੀ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਵੀ ਇਸ ਗੱਲ ਦੇ ਉੱਤੇ ਪਹਿਲਾਂ ਚੁੱਪ ਵੱਟੀ ਰੱਖੀ, ਫਿਰ ਜਦੋਂ ਬੋਲੇ ਤਾਂ ਕਿਹਾ ਗਿਆ ਕਿ ਇੰਟਰਵਿਊ ਪੰਜਾਬ ਦੇ ਹਦੂਦ ਅੰਦਰ ਨਹੀਂ ਹੋਈ। ਫਿਰ ਇੱਕ ਸਿੱਟ ਬਣਦੀ ਹੈ ਜਿਹੜੀ ਕਿ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਸਪੈਸ਼ਲ ਡੀਜੀਪੀ ਪ੍ਰਬੋਧ ਕੁਮਾਰ, ਉਹਨਾਂ ਨੇ ਰਿਪੋਰਟ ਆਪਣੀ ਤਿਆਰ ਕੀਤੀ ਔਰ ਉਹ ਹਾਈ ਕੋਰਟ ਤੱਕ ਜਦੋਂ ਗੱਲਾਂ ਪੁੱਜੀਆਂ ਤੇ ਜਾ ਕੇ ਪਤਾ ਲੱਗਿਆ ਕਿ ਕਿਹੜੇ-ਕਿਹੜੇ ਪੁਲਿਸ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਉਹ ਇੰਟਰਵਿਊ ਕਰਵਾਉਣ ਦੇ ਵਿੱਚ ਇੱਕ ਐਸਐਚਓ ਦੇ ਕਮਰੇ ਨੂੰ ਸਟੂਡੀਓ ਵਿੱਚ ਬਦਲ ਦਿੱਤਾ ਗਿਆ। ਸੀਆਈਏ ਖਰੜ ਜਿਹੜਾ ਥਾਣੇ ਦਾ ਕੰਪਲੈਕਸ ਸੀ, ਉਸ ਦੇ ਅੰਦਰ ਜਿਹੜੀ ਇੰਟਰਵਿਊ ਹੋਈ, ਦੂਜੀ ਹੋਈ ਰਾਜਸਥਾਨ ਦੇ ਅੰਦਰ। ਦੂਜੇ ਪਾਸੇ ਰਾਜਸਥਾਨ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਪੂਰੀ ਜਿਹੜੀ ਆ ਉਹਨਾਂ ਨੂੰ ਸਰਕਾਰ ਨੂੰ ਹਦਾਇਤ ਦਿੱਤੀ ਗਈ ਹੈ ਹਾਈ ਕੋਰਟ ਦੇ ਵੱਲੋਂ, ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ, ਕਿ ਇਸ ਦੀ ਜਾਂਚ ਪੜਤਾਲ ਕਰਕੇ ਸਟੇਟਸ ਰਿਪੋਰਟ ਆ ਜਿਹੜੀ ਉਹ ਦਾਖਲ ਕਰੋ। ਦੂਜੇ ਪਾਸੇ ਰਹੀ ਗੱਲ ਪੰਜਾਬ ਦੀ, ਜਿੱਥੇ ਹੁਣ gursher singh sandhu ਦੀ ਜਾਣਕਾਰੀ ਡੀਐਸਪੀ ਦੀ ਦੇ ਦਿੱਤੀ ਹੈ ਪੰਜਾਬ ਸਰਕਾਰ ਨੇ ਕਿ ਅਸੀਂ ਪੀਪੀਐਸਸੀ ਨੂੰ ਫਾਈਲ ਦੇ ਦਿੱਤੀ ਹੈ, ਉਸ ਨੂੰ ਬਰਖਾਸਤ ਕਰਨ ਦਾ ਫੈਸਲਾ ਲੈ ਲਿਆ, ਉਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਦੂਜੇ ਪਾਸੇ ਹੋਰ ਕਈ ਸੀਨੀਅਰ ਅਧਿਕਾਰੀ ਨੇ, ਜੂਨੀਅਰ ਅਧਿਕਾਰੀ ਨੇ, ਛੋਟੇ ਤੋਂ ਵੱਡੇ ਤੱਕ, ਉਹਨਾਂ ਵਿੱਚੋਂ ਛੇ ਅਫਸਰ ਜਿਹੜੇ ਹੋਰ ਨੇ ਇਸ ਤੋਂ ਇਲਾਵਾ, ਉਹਨਾਂ ਨੂੰ ਸਸਪੈਂਡ ਪਹਿਲਾਂ ਹੀ ਅਕਤੂਬਰ ਮਹੀਨੇ 'ਚ ਕੀਤਾ ਗਿਆ। ਫਿਰ ਗੱਲ ਆਈ ਤਤਕਾਲੀ ਐਸਐਸਪੀ ਵਿਵੇਕਸ਼ੀਲ ਸੋਨੀ ਦੀ, ਤਾਂ ਉਸ ਨੂੰ ਲੈ ਕੇ ਵੀ ਹਾਈ ਕੋਰਟ ਨੇ ਸਵਾਲ ਕੀਤਾ ਪੰਜਾਬ ਸਰਕਾਰ ਨੂੰ ਕਿ ਉਸ ਨੂੰ ਸਸਪੈਂਡ ਕਿਉਂ ਨਾ ਕੀਤਾ ਜਾਵੇ। ਤਾਂ ਉਸ ਨੂੰ ਲੈ ਕੇ ਸਰਕਾਰ ਦੇ ਵਕੀਲ ਨੇ, ਐਡਵੋਕੇਟ ਜਨਰਲ ਵੱਲੋਂ ਦੇ ਦਫ਼ਤਰ ਵੱਲੋਂ ਜਿਹੜੀ ਟੀਮ ਹੈ ਉਹਨਾਂ ਨੇ ਉੱਥੇ ਬਿਆਨ ਦਿੱਤਾ ਹਾਈ ਕੋਰਟ ਦੇ ਅੰਦਰ ਕਿ ਜਿਹੜੀ ਸਿੱਟ ਦੀ ਰਿਪੋਰਟ ਸੀ ਉਸ ਦੇ ਵਿੱਚ ਐਸਐਸਪੀ ਦੀ ਸਿੱਧੀ ਤੌਰ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਭੂਮਿਕਾ ਨਹੀਂ ਹੈ। ਇਹ ਗੱਲ ਦਾ ਜਵਾਬ ਦਿੱਤਾ ਗਿਆ, ਪਰ ਇਸ ਮਾਮਲੇ 'ਚ ਅਗਲੀ ਸੁਣਵਾਈ ਤੱਕ ਪੂਰੀ ਦੀ ਪੂਰੀ ਸਟੇਟਸ ਰਿਪੋਰਟ ਜਿਹੜੀ ਉਹ ਸਿੱਟ ਦੀ ਹੈ ਉਹ ਜਮ੍ਹਾਂ ਕਰਵਾਉਣ ਲਈ, ਦਾਖਲ ਕਰਨ ਲਈ ਕਹਿ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ ਕਿ ਜਿਹੜੀ ਹੋਰ ਕਮੇਟੀ ਕਿਹੜੀ ਬਣ ਗਈ। ਜਦੋਂ ਪਤਾ ਹੈ ਕਿ ਜਾਂਚ ਇੱਕ ਹੋ ਚੁੱਕੀ ਹੈ ਤਾਂ ਹੁਣ ਇੱਕ ਰਿਟਾਇਰਡ ਜਸਟਿਸ ਦੀ ਅਗਵਾਈ ਦੇ ਵਿੱਚ ਕਮੇਟੀ ਬਣਾਈ ਗਈ ਹੈ। ਪੰਜਾਬ ਪੁਲਿਸ ਨੇ ਆਪਣਾ ਭਰੋਸਾ ਇੰਨਾ ਗਵਾ ਲਿਆ ਕਿ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਸਾਹਮਣੇ ਕਿ ਪੰਜਾਬ ਸਰਕਾਰ ਨੇ ਇੱਕ ਜਿਹੜਾ ਫਾਈਲ ਦੇ ਵਿੱਚ ਜੱਜਾਂ ਦੇ ਨਾਮ ਜਿਹੜੇ ਨੇ ਆਪਦੇ ਵੱਲੋਂ ਕੀਤੇ ਸੀ ਡਿਸਾਈਡ, ਉਹ ਜਦੋਂ ਦਿੱਤੇ ਗਏ ਤੇ ਉਸ ਨੂੰ ਰੱਦ ਕਰਦਿਆਂ ਹੋਇਆਂ ਹਾਈ ਕੋਰਟ ਨੇ ਆਪਣੇ ਪੱਧਰ ਦੇ ਉੱਤੇ ਰਿਟਾਇਰਡ ਜਸਟਿਸ ਦਾ ਨਾਮ ਆ ਜਿਹੜਾ ਉਹ ਸਾਹਮਣੇ ਰੱਖਿਆ ਤੇ ਉਹਨਾਂ ਨੂੰ ਉਸ ਕਮੇਟੀ ਦੀ ਅਗਵਾਈ ਕਰਨ ਦੇ ਲਈ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਤੇ ਹੁਣ ਉਹ ਪੁਲਿਸ ਅਫਸਰਾਂ ਦੀ ਜਿਹੜੇ ਜਿਹੜੇ ਮਿਲੀ ਭੁਗਤ ਵਿੱਚ ਸਨ ਉਹਨਾਂ ਦੀ ਜਾਂਚ ਕਰਨਗੇ ਰਿਟਾਇਰਡ ਜਸਟਿਸ। ਉਹ ਕੌਣ ਨੇ, ਉਹਨਾਂ ਦੇ ਬਾਰੇ ਵਿਸ਼ੇਸ਼ ਤੌਰ ਤੇ ਜਾਣਕਾਰੀ ਤੁਹਾਡੇ ਨਾਲ ਦਿੰਦੇ ਹਾਂ ਕਿ ਰਿਟਾਇਰਡ ਜੱਜ ਨੇ ਜਿਹੜੇ ਰਾਜੀਵ ਰੰਜਨ ਰੈਣਾ ਦੀ ਅਗਵਾਈ 'ਚ ਇਹ ਜਾਂਚ ਕਰੇਗੀ ਕਮੇਟੀ। ਡੀਜੀਪੀ ਪ੍ਰਬੋਧ ਕੁਮਾਰ ਦੀ ਐਸਆਈਟੀ ਤੋਂ ਰਿਪੋਰਟ ਵੀ ਮੰਗੀ ਗਈ ਹੈ। ਦਰਅਸਲ ਪੁਲਿਸ ਹਿਰਾਸਤ 'ਚ ਜਿਹੜੀ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੁੰਦਾ ਉਹ ਦੋ ਤੇ ਤਿੰਨ ਸਤੰਬਰ ਦੀ ਵੀਹ ਸੌ ਬਾਈ ਦੀ ਦਰਮਿਆਨੀ ਰਾਤ ਦੇ ਦੌਰਾਨ ਹੁੰਦਾ ਹੈ ਸੀਆਈਏ ਖਰੜ ਦੇ ਕੰਪਲੈਕਸ ਦੇ ਵਿੱਚ। ਉਸ ਤੋਂ ਬਾਅਦ ਕੁਝ ਮਹੀਨਿਆਂ ਦੇ ਗੈਪ ਤੋਂ ਬਾਅਦ ਜਦੋਂ ਮਾਰਚ ਮਹੀਨੇ ਦੀ ਦੋ ਵੱਖੋ ਵੱਖਰੀਆਂ ਤਰੀਕਾਂ ਦੇ ਵਿੱਚ ਇੰਟਰਵਿਊ ਪ੍ਰਸਾਰਿਤ ਵੀ ਹੋ ਜਾਂਦਾ। ਉਸੇ ਦੇ ਦੌਰਾਨ ਡੀਜੀਪੀ ਦੀ ਇੱਕ ਪ੍ਰੈਸ ਕਾਨਫਰੰਸ ਹੋਈ, ਜਿਸ ਵਿੱਚ ਕਿਹਾ ਗਿਆ ਕਿ ਇੰਟਰਵਿਊ ਇੱਥੇ ਨਹੀਂ ਹੋਈ। ਫਿਰ ਕਈ ਦਿਨ ਪਰਦਾ ਪਿਆ ਰਿਹਾ। ਫਿਰ ਹਾਈ ਕੋਰਟ ਨੇ ਜਦੋਂ ਇਸ ਨੂੰ ਸਖਤੀ ਦੇ ਨਾਲ ਮਾਮਲੇ ਨੂੰ ਲੈਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਵੱਡੇ ਵੱਡੇ ਪੁਲਿਸ ਅਫਸਰਾਂ ਨੂੰ ਭਾਜੜਾਂ ਪੈ ਗਈਆਂ। ਫਿਰ ਇੱਕ ਐਫ ਆਈ ਆਰ ਵੀ ਦਰਜ ਹੁੰਦੀ ਹੈ। ਫਿਰ ਜਾ ਕੇ ਉਸੇ ਐਫ ਆਈ ਆਰ ਦੇ ਆਧਾਰ ਤੇ ਸਿੱਟ ਨੇ ਜਾਂਚ ਕੀਤੀ ਤੇ ਪਤਾ ਲੱਗਦਾ ਹੈ ਕਿ ਪੰਜ ਛੇ ਅਫਸਰ ਤਾਂ ਸਿੱਧੇ ਤੌਰ ਦੇ ਉੱਤੇ ਇਨਵੋਲਵ ਸੀ। ਖਾਸ ਕਰਕੇ ਇਸ ਦੇ ਵਿੱਚ ਜਦੋਂ dsp gursher singh sandhu ਦੀ ਭੂਮਿਕਾ ਆਈ, ਉਸ ਨੂੰ ਮੁੱਖ ਸਾਜ਼ਿਸ਼ਕਰਤਾ ਦੇ ਤੌਰ ਤੇ ਮੰਨਿਆ ਗਿਆ। ਇਸੇ ਕਰਕੇ ਉਸ ਨੂੰ ਬਰਖਾਸਤ ਕਰਨ ਦਾ ਫੈਸਲੇ ਦੀ ਮਨਜ਼ੂਰੀ ਪੰਜਾਬ ਸਰਕਾਰ ਨੇ ਦਿੱਤੀ ਹੈ। ਪਰ ਹੋਰ ਵੀ ਵੱਡੇ ਅਫਸਰ ਕਿਹੜੇ-ਕਿਹੜੇ ਮਿਲੇ ਹੋਏ ਨੇ, ਆਮ ਲੋਕਾਂ ਵਿੱਚ ਵੀ ਚਰਚਾ ਇਹ ਹੈ ਕਿ ਕਿਸੇ ਇੱਕ ਡੀਐਸਪੀ ਰੈਂਕ ਦੇ ਅਧਿਕਾਰੀ ਅਜਿਹਾ ਵੱਡਾ ਕੰਮ ਜਾਂ ਕਾਰਨਾਮਾ ਨਹੀਂ ਕਰ ਸਕਦੇ। ਜ਼ਰੂਰ ਕੋਈ ਨਾ ਕੋਈ ਕਿਸੇ ਹੋਰ ਦੀ ਮਿਲੀ ਭੁਗਤ ਜਾਂ ਸ਼ਹਿ ਹੋਵੇਗੀ, ਜਿਸ ਦੇ ਕਰਕੇ ਇਹ ਇੰਟਰਵਿਊ ਨੂੰ ਅੰਜਾਮ ਦਿੱਤਾ ਗਿਆ। ਇੱਥੋਂ ਤੱਕ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਵੱਡੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਵੀ ਕਿਹਾ ਕਿ ਇੱਕ ਡੀਐਸਪੀ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ, ਪਰ ਇਸ ਦੇ ਨਾਲ ਜੇਕਰ ਤਹਿ ਤੱਕ ਜਾਂਚ ਹੁੰਦੀ ਹੈ ਤੇ ਹੋਰ ਵੱਡੇ ਪੁਲਿਸ ਅਫਸਰ ਵੀ ਇਸ ਵਿੱਚ ਫਸ ਸਕਦੇ ਨੇ ਤੇ ਉਹ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਮੰਗ ਕੀਤੀ ਗਈ ਹੈ ਬਕਾਇਦਾ। ਸਿੱਧੂ ਮੂਸੇਵਾਲੇ ਦੇ ਪਿਓ ਕਿਉਂ ਬੋਲੇ ਨੇ? ਕਿਉਂਕਿ ਇਹ ਉਸੇ ਇੰਟਰਵਿਊ ਦੇ ਵਿੱਚ ਜਿਹੜੀਆਂ ਸਿੱਧੂ ਮੂਸੇ ਦੇ ਕਤਲ ਕਰਨ ਨੂੰ ਲੈ ਕੇ ਹੋਰ ਬਥੇਰੀਆਂ ਗੱਲਾਂ ਨੇ ਜਿਹੜੀਆਂ ਉਹ ਹੋਈਆਂ, ਉਸ ਦੇ ਵਿੱਚ ਮੂਸੇਵਾਲੇ ਦੇ ਮਾਪਿਆਂ ਨੇ ਵੀ ਕਿਹਾ ਕਿ ਸਾਡੇ ਪੁੱਤਰ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ ਔਰ ਕਿਵੇਂ ਜੇਲ੍ਹਾਂ 'ਚ ਬੈਠੇ ਗੈਂਗਸਟਰਾਂ ਨੂੰ ਹੀਰੋ ਬਣਾਉਣ ਦੀ ਇੱਕ ਚਾਲ ਚੱਲੀ ਗਈ ਹੈ। ਇਹ ਸਾਰੇ ਸਵਾਲ ਵੀ ਉੱਠੇ। ਹੁਣ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਾਂਚ ਦੀ ਕਮੇਟੀ ਗਠਿਤ ਕੀਤੀ ਹੈ ਤੇ ਇਹ ਕਮੇਟੀ ਰਿਟਾਇਰਡ ਜੱਜ ਰਾਜੀਵ ਰੰਜਨ ਰੈਣਾ ਦੀ ਅਗਵਾਈ 'ਚ ਜਾਂਚ ਕਰੇਗੀ। ਕੋਰਟ ਨੇ ਜਸਟਿਸ ਰੈਣਾ ਦਾ ਨਾਂ ਚੁਣਿਆ। ਹਾਈ ਕੋਰਟ ਨੇ ਕਿਹਾ ਕਿ ਜਸਟਿਸ ਰੈਣਾ ਪੁਲਿਸ ਅਧਿਕਾਰੀਆਂ ਖਿਲਾਫ ਜਾਂਚ ਕਰਨਗੇ ਔਰ ਅਜਿਹੇ 'ਚ ਉਹਨਾਂ ਨੂੰ ਸਖਤ ਸੁਰੱਖਿਆ ਤੇ ਜਾਂਚ ਲਈ ਜ਼ਰੂਰੀ ਵਸੀਲੇ ਵੀ ਮੁਹੱਈਆ ਕਰਵਾਏ ਜਾਣ। ਨਾਲ ਹੀ ਉਸ ਰਿਟਾਇਰਡ ਜਸਟਿਸ ਦੀ ਜਿਹੜੀ ਆ ਸਖਤ ਸੁਰੱਖਿਆ ਦਾ ਵੀ ਪ੍ਰਬੰਧ ਕਰਨ ਨੂੰ ਆਖਿਆ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ, ਤੇ ਨਾਲ ਹੀ ਜਿਹੜੇ ਜ਼ਰੂਰੀ ਦਸਤਾਵੇਜ਼ ਨੇ ਜਾਂ ਸਾਧਨ ਨੇ, ਵਸੀਲੇ ਨੇ ਮੁਹੱਈਆ ਕਰਵਾਉਣ ਦੀ ਵੀ ਜਿਹੜੀ ਆ ਹੁਕਮ ਦਿੱਤਾ ਗਿਆ। ਬੁੱਧਵਾਰ ਨੂੰ ਪੰਜਾਬ ਦੇ ਐਡਵੋਕੇਟ ਜਨਰਲ ਨੇ ਹਾਈ ਕੋਰਟ ਨੂੰ ਕਿਹਾ ਕਿ ਡੀਜੀਪੀ ਪ੍ਰਬੋਧ ਕੁਮਾਰ ਦੀ ਅਗਵਾਈ ਵਾਲੀ ਸਿੱਟ ਦੀ ਜਾਂਚ ਰਿਪੋਰਟ 'ਚ ਸਾਹਮਣੇ ਆਇਆ ਕਿ ਲਾਰੈਂਸ ਦੀ ਪੁਲਿਸ ਹਿਰਾਸਤ 'ਚ ਹੋਈ ਇੰਟਰਵਿਊ ਦੇ ਮਾਮਲੇ 'ਚ ਕੁਝ ਪੁਲਿਸ ਅਧਿਕਾਰੀਆਂ ਦੀ ਭੂਮਿਕਾ ਸਾਹਮਣੇ ਆਈ ਹੈ। ਇਸ ਦੀ ਜਾਂਚ ਲਈ ਪੰਜਾਬ ਸਰਕਾਰ ਵੱਲੋਂ ਕੁਝ ਰਿਟਾਇਰਡ ਜੱਜਾਂ ਦੇ ਨਾਵਾਂ ਦੀ ਸੀਲਬੰਦ ਸੂਚੀ ਹਾਈ ਕੋਰਟ ਵਿੱਚ ਦਾਖਲ ਕੀਤੀ ਗਈ, ਪਰ ਹਾਈ ਕੋਰਟ ਨੇ ਉਹਨਾਂ ਨਾਵਾਂ ਨੂੰ ਪ੍ਰਵਾਨ ਨਹੀਂ ਕੀਤਾ ਤੇ ਕੋਰਟ ਨੇ ਇਸ ਦਾ ਅਧਿਐਨ ਕਰਨ ਤੋਂ ਬਾਅਦ ਇਸ ਨੂੰ ਵਾਪਸ ਕਰਦੇ ਹੋਏ ਹਾਈ ਕੋਰਟ ਦੇ ਸੇਵਾ ਮੁਕਤ ਜੱਜ ਰਾਜੀਵ ਰੰਜਨ ਰੈਣਾ ਨੂੰ ਮਾਮਲੇ ਦੀ ਜਾਂਚ ਦਾ ਜ਼ਿੰਮਾ ਸੌਂਪ ਦਿੱਤਾ ਹੈ। ਹਾਈ ਕੋਰਟ ਨੇ ਡੀਜੀਪੀ ਪ੍ਰਬੋਧ ਕੁਮਾਰ ਨੂੰ ਜਾਂਚ ਦੀ ਸਟੇਟਸ ਰਿਪੋਰਟ ਅਗਲੀ ਸੁਣਵਾਈ ਤੱਕ ਦਾਖਲ ਕਰਨ ਦਾ ਆਦੇਸ਼ ਵੀ ਦਿੱਤਾ ਹੈ। ਇਸ ਦਿਨ ਇਹ ਵੀ ਦੱਸਣਾ ਪਵੇਗਾ ਕਿ ਲਾਰੈਂਸ ਨੂੰ ਪੰਜ ਮਹੀਨਿਆਂ ਤੱਕ ਪੁਰਾਣੀ ਐਫ ਆਈ ਆਰ 'ਚ ਰਿਮਾਂਡ ਤੇ ਲੈਂਦੇ ਹੋਏ ਪੰਜ ਮਹੀਨੇ ਜਿਹੜਾ ਆ ਉਹ kharar cia ਥਾਣੇ ਵਿੱਚ ਕਿਸ ਆਧਾਰ ਤੇ ਰੱਖਿਆ ਗਿਆ ਸੀ, ਇਹ ਵੀ ਪੁਲਿਸ ਨੂੰ ਹੁਣ ਜਵਾਬ ਦੇਣਾ ਪਵੇਗਾ। ਹੁਣ ਵੱਡੇ ਵੱਡੇ ਪੁਲਿਸ ਅਧਿਕਾਰੀਆਂ ਨੂੰ ਸਰਦੀਆਂ ਵਿੱਚ ਪਸੀਨੇ ਆਉਣੇ ਸ਼ੁਰੂ ਹੋ ਗਏ ਨੇ, ਕਿਉਂਕਿ ਇਸ ਮਾਮਲੇ ਵਿੱਚ ਵੱਡੀਆਂ ਅਣਗਹਿਲੀਆਂ ਹੋਈਆਂ ਨੇ, ਅਣਗਹਿਲੀਆਂ ਨਹੀਂ ਹੋਈਆਂ, ਮਿਲੀ ਭੁਗਤ ਦੇ ਨਾਲ ਇੰਟਰਵਿਊ ਨੇਪਰੇ ਚਾੜਿਆ ਗਿਆ। ਹੁਣ ਕੱਲੇ dsp gursher singh sandhu ਦੀ ਜਿੱਥੇ ਮੁਸ਼ਕਲ ਵਧੀ ਸੀ, ਨੌਕਰੀ ਤੋਂ ਹੱਥ ਧੋਣਾ ਪੈ ਰਿਹਾ, ਉੱਥੇ ਹੀ ਹੁਣ ਹੋਰ ਵੱਡੇ ਪੁਲਿਸ ਅਫਸਰਾਂ ਦੀ ਜੋ ਜਾਂਚ ਰਿਟਾਇਰਡ ਜਸਟਿਸ ਕਰ ਰਹੇ ਨੇ ਤੇ ਉਮੀਦ ਤੇ ਸੰਭਾਵਨਾ ਇਹੀ ਬਣੀ ਹੋਈ ਹੈ ਕਿ ਇਸ ਦੇ ਵਿੱਚ ਵੀ ਕਈ ਵੱਡੇ ਅਫਸਰ ਤੇ ਛੋਟੇ ਅਫਸਰ ਫਸ ਸਕਦੇ ਨੇ, ਜਿਨ੍ਹਾਂ ਜਿਨ੍ਹਾਂ ਦੀ ਉਸ ਦੇ ਵਿੱਚ ਮਿਲੀ ਭੁਗਤ ਦੇ ਨਾਲ ਭੂਮਿਕਾ ਰਹੀ ਹੈ ਕਿਸੇ ਤਰ੍ਹਾਂ ਦੀ। ਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਭਰੋਸਾ ਜਿਹੜਾ ਹੈ ਉਹ ਬਹਾਲ ਕਦੋਂ ਹੁੰਦਾ ਹੈ, ਇਹ ਹੁਣ ਉਹਨਾਂ ਦੀ ਕਾਰਗੁਜ਼ਾਰੀ ਉੱਤੇ ਨਿਰਭਰ ਕਰਦਾ ਹੈ। ਹੁਣ ਇੱਕ ਹੋਰ ਗਠਿਤ ਹੋਈ ਕਮੇਟੀ ਦੀ ਜਾਂਚ ਦੀ ਰਿਪੋਰਟ ਜਿਵੇਂ ਸਾਹਮਣੇ ਆਉਂਦੀ ਹੈ, ਉਸ ਦੇ ਨਾਲ ਵੀ ਕਈ ਖੁਲਾਸੇ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਕਿਸ ਦੇ ਬਾਰੇ ਕੀ ਕੀ ਬਾਹਰ ਨਿਕਲ ਕੇ ਆਉਂਦਾ ਹੈ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਮਾਮਲਾ ਹਾਈ ਪ੍ਰੋਫਾਈਲ ਹੈ। ਤਾਂ ਇਸ ਦੇ ਬਾਰੇ ਜੋ ਵੀ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਤੇ ਤੁਸੀਂ ਬਣੇ ਰਹੋ A B C Punjab ਦੇ ਨਾਲ।